ਜੈ ਮਾਂ ਕਾਲੀ। ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਹਾਲਾਤਾਂ ਬਾਰੇ। ਪੰਜਾਬ ਦੇ ਵਿੱਚ ਆਏ ਦਿਨ ਜੋ ਗੁੰਡਾਗਰਦੀ ਵੱਧ ਰਹੀ ਹੈ, ਜੋ ਪੰਜਾਬ ਦੇ ਵਿੱਚ ਬਾਣਾ ਪਾ ਕੇ ਜੋ ਨਿਹੰਗ ਸਿੰਘ ਆਏ ਦਿਨ ਗੁੰਡਾਗਰਦੀ ਕਰ ਰਹੇ ਨੇ, ਉਹਨਾਂ ਉੱਪਰ ਸਰਕਾਰ ਕਿਉਂ ਨਹੀਂ ਕਾਰਵਾਈ ਕਰ ਰਹੀ? 4 ਦਿਨਾਂ ਦੇ ਵਿੱਚ ਚਾਰ ਤੋਂ ਪੰਜ ਵਾਰਦਾਤਾਂ ਹੋ ਗਈਆਂ। ਇੱਕ ਮੁੰਡੇ ਦੀ ਲੱਤ ਬਾਂਹ ਵੱਢ ਦਿੱਤੀ ਗਈ, ਇੱਕ ਕੁੜੀ ਮਾਰ ਦਿੱਤੀ ਗਈ, ਪੁਲਿਸ ਨਾਲ ਝਗੜਾ। ਆ ਵੀਡੀਓ ਦੇਖੋ, ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਕਿਸ ਪ੍ਰਕਾਰ। ਦੇਖੋ ਕਿਸ ਪ੍ਰਕਾਰ ਪੁਲਿਸ ਦੇ ਉੱਪਰ ਕਿਰਪਾਨਾਂ ਕੱਢੀਆਂ ਹੋਈਆਂ। ਦੇਖੋ, ਦੇਖੋ ਗੁੰਡਾਗਰਦੀ ਦਾ ਨੰਗਾ ਨਾਚ।
ਪੰਜਾਬ ਪੁਲਿਸ, ਜੇ ਪੰਜਾਬ ਪੁਲਿਸ ਨਾ ਕਿਸੇ ਦੀ ਗੱਲ ਸੁਣੇ ਜਾਂ ਨਾ ਜਾਏ ਤੇ ਗੱਲ ਮਾੜੀ ਆ, ਦੇਖੋ।
ਆਹ ਦੇਖੋ, ਆਹ ਮੁੰਡੇ ਦੀਆਂ ਲੱਤਾਂ ਵੱਢ ਦਿੱਤੀਆਂ ਗਈਆਂ, ਬਾਹਾਂ ਵੱਢ ਦਿੱਤੀਆਂ ਗਈਆਂ। ਆਏ ਦਿਨ ਜਿਹੜੀ ਪੰਜਾਬ ਦੇ ਵਿੱਚ ਇਹ ਗੁੰਡਾਗਰਦੀ ਵੱਧ ਰਹੀ ਆ, ਅਗਰ ਸਰਕਾਰ ਨੇ ਇਹਨਾਂ ਨੂੰ ਨੱਥ ਨਾ ਪਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੁੰਡੇ ਲੋਕਾਂ ਨੂੰ ਘਰ ਦੇ ਵਿੱਚ ਵੜ ਵੜ ਕੇ ਮਾਰਨਗੇ, ਕਿਉਂਕਿ ਜਿੰਨਾ ਕਹਿੰਦੇ ਕਿਸੇ ਦਾ ਹੌਸਲਾ ਬੁਲੰਦ ਹੁੰਦਾ, ਓਨੇ ਹੀ ਉਹ ਵਾਰਦਾਤਾਂ ਜ਼ਿਆਦਾ ਕਰਦਾ। ਜੇ ਅੱਜ ਇਹਨਾਂ ਨੂੰ ਨੱਥ ਨਾ ਪਾਈ ਗਈ ਤੇ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਜੀਣਾ ਔਖਾ ਹੋ ਜਾਊਗਾ। ਇੱਕ ਗੱਲ ਸਾਫ਼ ਕਹਿਣਾ ਚਾਹੁੰਦਾ ਮੈਂ, ਆਪਣੇ ਸਮਾਜ ਨੂੰ ਵੀ ਕਹਿਣਾ ਚਾਹੁੰਦਾ, ਹਿੰਦੂ ਸਮਾਜ ਨੂੰ ਵੀ, ਬਣਾ ਲਓ ਫੈਕਟਰੀਆਂ, ਲਾ ਲਓ 10-10 ਕਰੋੜ ਰੁਪਈਆ, ਅਸੀਂ 10 ਕਰੋੜ ਦੀ ਆਹ ਫੈਕਟਰੀ ਬਣਾ ਲਈ, ਅਸੀਂ 4 ਕਰੋੜ ਦੀ ਕੋਠੀ ਲੈ ਲਈ। ਨਾ ਖੜੋ ਸਮਾਜ ਨਾਲ। ਜਦੋਂ ਪੰਜਾਬ ਛੱਡ ਕੇ ਜਾਣਾ ਪਿਆ ਔਰ ਉਹ 20-20 ਕਰੋੜ ਦੀਆਂ ਤੁਹਾਡੀਆਂ ਬਿਲਡਿੰਗਾਂ, ਉਹ 2-2, 4-4, 5-5 ਕਰੋੜ ਦੀਆਂ ਤੁਹਾਡੀਆਂ ਕੋਠੀਆਂ, 50-50 ਲੱਖ ਦੀਆਂ ਗੱਡੀਆਂ ਸਭ ਇੱਥੇ ਹੀ ਰਹਿ ਜਾਣੀਆਂ। ਅੱਜ ਤੁਸੀਂ ਕਹਿ ਰਹੇ ਹੋ, ਸਰਮਾਏਦਾਰਾਂ ਨੂੰ ਮੈਂ ਕਹਿਣਾ, ਅੱਜ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿੱਚ ਕਿਸੇ ਨਾਲ ਤੁਸੀਂ ਜਿਹੜੇ ਸਨਾਤਨ ਧਰਮ ਦੀ ਗੱਲ ਕਰਦੇ ਆ, ਜਿਹੜੇ ਕੋਈ ਗੱਲ ਕਰਦੇ ਆ, ਤੁਸੀਂ ਉਹਨਾਂ ਦੇ ਖਿਲਾਫ ਪੋਸਟ ਅਗਰ ਪਾਉਂਦੇ ਹੋ ਤੇ ਸਮਝ ਲਓ ਤੁਸੀਂ ਆਪਣਾ ਜ਼ਮੀਰ ਮਾਰ ਰਹੇ ਹੋ, ਆਪਣੇ ਕਮਾਏ ਹੋਈ ਦੌਲਤਾਂ ਦੇ ਨਾਲ ਜਿਹੜੀਆਂ ਤੁਸੀਂ ਫੈਕਟਰੀਆਂ ਪਾਈਆਂ, ਜਿਹੜੀਆਂ ਤੁਸੀਂ ਕੋਠੀਆਂ ਲਿੱਤੀਆਂ, ਜਿਹੜੀਆਂ ਤੁਸੀਂ ਕਾਰਾਂ ਲਿੱਤੀਆਂ, ਉਸ ਚੀਜ਼ ਨੂੰ ਆਪਣੇ ਆਪ ਖਤਮ ਕਰਨਾ ਚਾਹ ਰਹੇ ਹੋ।
ਉਹ ਕੁੜੀ ਨੂੰ ਸ਼ਰੇਆਮ ਮਾਰ ਦਿੱਤਾ ਗਿਆ। ਬੁਲਾਇਆ ਕਿੱਦਾਂ ਗਿਆ ਕੁੜੀ ਨੂੰ? ਕਿ ਤੇਰੇ ਕੋਲੋਂ ਪ੍ਰਮੋਸ਼ਨ ਕਰਵਾਣੀ ਹੈ। ਪ੍ਰਮੋਸ਼ਨ ਦੇ ਬਹਾਨੇ ਬੁਲਾ ਕੇ ਇੱਕ ਅੰਮ੍ਰਿਤ ਖੋਤਾ ਮਹਿਰੋਂ ਹੈਗਾ ਕੋਈ, ਉਹਦੇ ਵੱਲੋਂ ਉਸ ਲੜਕੀ ਦਾ ਕਤਲ ਕਰ ਦਿੱਤਾ ਜਾਂਦਾ ਗਲਾ ਘੋਟ ਕੇ। ਤੇ ਉਸਦੇ ਹੀ ਚਾਰ ਚੇਲੇ, ਚਾਰ ਚਪੱਟੇ ਕੀ ਕਹਿੰਦੇ ਆ, ਸਾਡਾ ਸੂਰਮੇ ਨੇ ਉਹ ਕੁੜੀ ਨੂੰ ਮਾਰਤਾ। ਕੁੜੀਆਂ ਨੂੰ ਮਾਰਨ ਵਾਲੇ ਵੀ ਕਦੇ ਸੂਰਮੇ ਹੁੰਦੇ ਆ? ਮੈਂ ਤਾਂ ਪਹਿਲੀ ਵਾਰ ਸੁਣ ਰਿਹਾ ਕਿ ਇੱਕ ਕੁੜੀ ਨੂੰ ਮਾਰ ਕੇ ਲੋਕ ਉਹਨੂੰ ਸੂਰਮਾ ਕਹਿ ਰਹੇ ਆ। ਉਹ ਅਸ਼ਲੀਲਤਾ ਫੈਲਾਉਂਦੀ ਸੀ ਕਹਿੰਦੇ, ਇਸ ਲਈ ਉਹਨੂੰ ਮਾਰਤਾ ਵੀ ਬੱਚਿਆਂ 'ਚ ਕੀ ਗੁਣ ਜਾਏਗਾ, ਪੰਜਾਬ ਦੇ ਵਿੱਚ ਕੀ ਗੁਣ ਫੈਲੇਗਾ, ਜੇ ਉਹ ਇਹ ਚੀਜ਼ਾਂ ਕਰ ਰਹੀ ਹੈ, ਗਲਤ ਮੈਸੇਜ ਦੇ ਰਹੀ ਹੈ, ਉਹਦੇ ਨਾਲ ਬੱਚੇ ਵਿਗੜਨਗੇ। ਇਹ ਚੀਜ਼ ਕਹੀ ਜਾ ਰਹੀ ਹੈ ਕਿ ਜਿਹੜਾ ਇਸ ਮਹਿਰੋਂ ਨੇ, ਖੋਤੇ ਨੇ ਕਤਲ ਕੀਤਾ, ਕੀ ਉਹ ਮੈਸੇਜ ਚੰਗਾ ਜਾਏਗਾ? ਉਹ ਨਹੀਂ ਨੌਜਵਾਨ ਫੜਨਗੇ? ਉਹ ਵੀ ਮਗਰ ਇਹਦੇ ਨੌਜਵਾਨ ਆਹੀ ਰਾਹ ਨਹੀਂ ਤੁਰਨਗੇ? ਦੋ ਨੌਜਵਾਨ ਜਿੱਦਾਂ ਦੇ ਇਹਦੇ ਨਾਲ ਤੁਰੇ, ਉਹ ਵੀ ਤਾਂ ਇਹਦੇ ਵਰਗੇ ਬਣ ਗਏ ਨਾ। ਇਸ ਲਈ ਆਪਣੀ ਦਿਮਾਗ ਦੀ ਬੈਟਰੀ ਨੂੰ ਚਾਰਜ ਕਰੋ ਤੇ ਸਹੀ ਢੰਗ ਵਾਲੇ ਪਾਸੇ ਲੈ ਕੇ ਜਾਓ। ਕਿਸੇ ਨੂੰ ਕੋਈ ਅਧਿਕਾਰ ਨਹੀਂ, ਤੂੰ ਆਪ ਹੀ ਜੱਜ ਬਣ ਗਿਆ, ਆਪ ਹੀ ਤੂੰ ਸਭ ਕਾਨੂੰਨ ਬਣ ਗਿਆ ਹੈ, ਆਪ ਹੀ ਤੂੰ ਚੱਕ ਕੇ ਕਤਲ ਕਰ ਦੇਗਾ ਕਿਸੇ ਦਾ? ਕੀ ਅਧਿਕਾਰ ਆ ਤੇਰੇ ਕੋਲ? ਫਿਰ ਖੋਤਿਆਂ ਵਾਂਗੂ ਤੂੰ ਭੱਜ ਗਿਆ ਵਿਦੇਸ਼ 'ਚ, ਫਿਰ ਖੜਦਾ, ਦਮ ਰੱਖਦਾ। ਫਿਰ ਜੇ ਕੀਤਾ ਸੀ, ਫਿਰ ਦਮ ਰੱਖਦਾ, ਫਿਰ ਭੱਜਦਾ ਨਾ, ਫਿਰ ਜਵਾਬਦਾਰੀ ਦਿੰਦਾ ਪੁਲਿਸ ਨੂੰ। ਹੈਂ, ਉੱਥੇ ਦੁਬਈ 'ਚ ਬਹਿ ਕੇ ਤੂੰ ਬੜ੍ਹਕਾਂ ਮਾਰੀ ਜਾਂਦਾ ਵੀ ਸੁਧਰ ਜੋ, ਮੈਂ ਮਾਰ ਦੂੰ, ਮੈਂ ਇਹ ਕਰ ਦੂੰ। ਤੂੰ ਹੈ ਕੌਣ? ਧਰਮ ਤੋਂ ਤੁਸੀਂ ਆ ਗਏ, ਧਰਮ ਤੂੰ ਚੇਂਜ ਕੀਤਾ ਹੈ, ਮੁਸਲਿਮ ਧਰਮ ਤੋਂ ਸਿੱਖ ਧਰਮ ਚ ਆਇਆ, ਅੱਜ ਤੂੰ ਕੁੜੀਆਂ ਮਾਰੇਗਾ? ਸ਼ਰਮ ਨਹੀਂ ਤੈਨੂੰ? ਹਰ ਖੋਤੀਪੁਣਾ ਤੁਸੀਂ ਲੋਕ ਕਰ ਰਹੇ ਹੋ। ਕਿਸੇ ਦੀ 10 ਮਿੰਟ ਚਾਂਪ ਲੇਟ ਹੋ ਜੇ, ਉਹਦੇ ਤੇ ਹਮਲਾ। ਕਿਸੇ ਮੁੰਡਾ ਉੱਥੇ ਖੜਾ ਕੋਈ, ਉਹਦੀਆਂ ਲੱਤਾਂ ਬਾਹਾਂ ਤੋੜ ਦੇਣੀਆਂ। ਪੁਲਿਸ ਅਗਰ ਤੁਹਾਨੂੰ ਕੁਝ ਫੜਦੀ ਹੈ, ਪੁਲਿਸ ਦੇ ਉੱਪਰ ਕਿਰਪਾਨਾਂ, ਕਦੇ ਪੁਲਿਸ ਵਾਲੇ ਦਾ ਗੁੱਟ ਲਾਹ ਦੇਣਾ, ਕਦੇ ਕੁਝ ਕਰ ਦੇਣਾ। ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾਈਆਂ ਜਾ ਰਹੀਆਂ, ਚਾਰ ਚਾਰ ਪੰਜ ਪੰਜ ਨਿਹੰਗ ਇਕੱਠੇ ਹੋ ਕੇ ਬਾਣਾ ਪਾ ਕੇ ਗੁਰੂ ਦਾ, ਇਹ ਤਾਂ ਗੁਰੂ ਦੇ ਬਾਣੇ ਦੀ ਅਪਮਾਨ ਕਰ ਰਹੇ ਨੇ ਇਹ ਲੋਕ। ਗੁਰੂ ਦਾ ਬਾਣਾ ਪਾ ਕੇ ਬੈਠ ਜਾਂਦੇ ਨੇ। ਕੋਈ ਕੁੜੀ ਐਸਾ ਕਰੂਗੀ, ਅਸੀਂ ਮਾਰ ਦਿਆਂਗੇ। ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ ਵੀ ਅਗਰ ਉਹ ਸ਼ਰੇਆਮ ਇਸ ਪ੍ਰਕਾਰ ਦੀਆਂ ਵੀਡੀਓ ਆ ਰਹੀਆਂ ਨੇ ਕਿ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਿਉਂ ਨਹੀਂ ਉਹਨਾਂ ਉੱਤੇ ਕਾਰਵਾਈ ਹੁੰਦੀ? ਕਿਉਂ ਉਹਨਾਂ ਨੂੰ ਖੁੱਲ੍ਹਾ ਛੱਡਿਆ ਹੋਇਆ?
ਉਹ ਪਾਕਿਸਤਾਨ ਦਾ ਇੱਕ ਕੋਈ ਡੌਨ ਆ, ਭੱਟੀ, ਭੱਟੀ, ਉਹ ਆਪਣੇ ਨੂੰ ਡੌਨ ਸਮਝਦਾ ਉਹ। ਉਹ ਕਹਿੰਦਾ ਮੈਂ ਇਹਦੇ ਹੱਕ 'ਚ ਆ ਗਿਆ ਮਹਿਰੋਂ ਦੇ, ਮੈਂ ਮਹਿਰੋਂ ਦੇ ਹੱਕ 'ਚ ਆ ਗਿਆ, ਕਹਿੰਦਾ ਮਹਿਰੋਂ ਨੇ ਜੋ ਕੀਤਾ ਚੰਗਾ ਕੀਤਾ। ਓ ਭਰਾ, ਆਪਣਾ ਪਾਕਿਸਤਾਨ ਸਾਂਭ ਲੈ ਪਹਿਲਾਂ। ਉਹ ਸਾਡੇ ਪੰਜਾਬ 'ਚ ਭੈਣਾਂ ਦੀ ਇੱਜ਼ਤ ਕੀਤੀ ਜਾਂਦੀ ਹੈ, ਕੁੜੀਆਂ ਦੀ ਇੱਜ਼ਤ ਕੀਤੀ ਜਾਂਦੀ ਹੈ, ਤੁਹਾਡੇ ਵਾਂਗੂ ਨਹੀਂ। ਚਾਚੇ ਨਾਲ, ਮਾਮੇ ਨਾਲ ਭਤੀਜੀ ਵਿਆਹ ਤੇ ਚਾਚੇ ਨਾਲ ਉਹ ਕਰਤਾ। ਇਹ ਤੁਹਾਡੇ ਪਾਕਿਸਤਾਨ 'ਚ ਚੱਲਦਾ ਹੋਣਾ। ਪਹਿਲੇ ਉਹ ਸਾਂਭ ਲਾ ਆਪਣਾ ਗੰਦ ਪੁਣਾ। ਆ ਜਿਹੜੀਆਂ ਤੇਰੀ ਉੱਥੇ ਪਾਉਂਦੀਆਂ ਨਾ ਵੀਡੀਓ, ਉਹ ਵੀ ਉਹਨਾਂ ਦੀ ਹਰਕਤਾਂ ਵੀ ਦੇਖ ਲਈਂ ਕਿਹੋ ਜਿਹੀਆਂ। ਦੂਜੇ ਪਾਸੇ ਮੂੰਹ ਮਾਰਨ ਨਾਲੋਂ ਨਾ ਪਹਿਲੇ ਆਪਣੇ ਵੱਲ ਮੂੰਹ ਚੰਗਾ ਰੱਖੋ ਕਿ ਤੁਹਾਡੇ ਮੂੰਹ ਤੇ ਨਾ ਥੁੱਕੇ ਕੋਈ। ਪਾਕਿਸਤਾਨ ਤੇਰੇ ਕੋਲ ਸਾਂਭ ਨਹੀਂ ਹੁੰਦਾ, ਗੱਲ ਕਰਦਾ ਤੂੰ ਪੰਜਾਬ ਦੀ। ਮੈਂ ਗੈਂਗਸਟਰ ਹਾਂ ਜੀ। ਤੇਰੇ ਵਰਗੇ ਗੈਂਗਸਟਰ ਨਾ ਸਾਡੇ ਇੱਥੇ ਪੰਜਾਬ ਦੇ ਵਿੱਚ ਗਲੀ ਗਲੀ ਤੁਰੇ ਫਿਰਦੇ ਆ। ਸਰਕਾਰ ਨੂੰ ਬੇਨਤੀ ਹੈ, ਸਰਕਾਰ ਨੂੰ ਅਪੀਲ ਹੈ ਕਿ ਜੋ ਮਹਿਰੋਂ ਨੇ ਕੰਮ ਕੀਤਾ, ਉਸ ਦੀ ਸਜ਼ਾ ਕੋਈ ਜੇਲ੍ਹ ਨਹੀਂ ਹੈ। ਕਿਉਂ ਉਹਨਾਂ ਨੂੰ ਸਰਕਾਰੀਆਂ ਰੋਟੀ ਖਵਾਣੀ? ਉਹਨਾਂ ਦੀ ਜਗ੍ਹਾ ਸਿਰਫ ਇੱਕੋ ਉਹਨੂੰ ਕਾਲੇ ਪਾਣੀ ਦੀ ਸਜ਼ਾ ਦੇ ਦੇਣੀ ਚਾਹੀਦੀ ਹੈ, ਜਿਨ੍ਹਾਂ ਨੇ ਆਹ ਕੰਮ ਕੀਤਾ। ਅਗਰ ਜੇਲ੍ਹਾਂ 'ਚ ਬਿਠਾ ਕੇ ਇਹਨਾਂ ਵਰਗਿਆਂ ਨੂੰ ਰੋਟੀ ਖਵਾਵਾਂਗੇ ਤੇ ਇਹ ਲੋਕ ਹੋਰ ਕਈ ਨੌਜਵਾਨਾਂ ਨੂੰ ਗੁੰਮਰਾਹ ਕਰਨਗੇ ਔਰ ਗਲਤ ਰਾਹ ਤੋਰਨਗੇ। ਪੰਜਾਬ ਦੀ ਤੂੰ ਹਮੇਸ਼ਾ ਵਿਰੋਧਤਾ ਕਰਦਾ। ਪੰਜਾਬ ਦੇ ਵਿੱਚ ਤੂੰ ਕੋਈ ਗੱਲ ਹੁੰਦੀ ਹੈ, ਤੁਸੀਂ ਹਮੇਸ਼ਾ ਦੁਸ਼ਮਣ ਦਾ ਸਾਥ ਦਿੰਦੇ ਹੋ ਤੁਸੀਂ ਲੋਕ। ਕਹਿੰਦੇ ਪਾਕਿਸਤਾਨ ਨੂੰ ਨਹੀਂ ਅਸੀਂ ਮਾੜਾ ਕਹਿ ਸਕਦੇ, ਕਹਿੰਦੇ ਉੱਥੇ ਗੁਰੂ ਘਰ ਆ ਸਾਡਾ, ਪੰਜਾਬ 'ਚ ਨਹੀਂ, ਹਿੰਦੁਸਤਾਨ ਦੇਸ਼ ਦੇ ਵਿੱਚ ਗੁਰੂ ਘਰ ਨਹੀਂ, ਉਹਨਾਂ ਨੂੰ ਤੁਸੀਂ ਮੁਰਦਾਬਾਦ ਕਹਿ ਸਕਦੇ ਹੋ। ਇਹ ਇਹਨਾਂ ਦੀ ਮਾਨਸਿਕਤਾ ਖਤਮ ਹੋ ਚੁੱਕੀ ਹੈ, ਇਹਨਾਂ ਦੀ ਸੋਚ ਖਤਮ ਹੋ ਚੁੱਕੀ ਹੈ। ਇਹਨਾਂ ਦੀ ਸੋਚ ਸਿਰਫ ਇਹੀ ਹੈ ਕਿ ਅਸੀਂ ਅਗਰ ਇੱਦਾਂ ਦੀ ਦਹਿਸ਼ਤ ਫੈਲਾਵਾਂਗੇ, ਇੱਦਾਂ ਦੀ ਗੁੰਡਾਗਰਦੀ ਕਰਾਂਗੇ, ਤਾਂ ਹੀ ਸਾਨੂੰ ਵਿਦੇਸ਼ਾਂ ਦੇ ਵਿੱਚੋਂ ਚਾਰ ਚਿੱਲੜ ਆਉਣਗੇ। ਸਿਰਫ ਉਹ ਚਾਰ ਚਿੱਲੜਾਂ ਕਰਕੇ ਇਹ ਲੋਕ ਕਿਸੇ ਦੀ ਜਾਨ ਵੀ ਲੈ ਲੈਂਦੇ ਆ, ਕਿਸੇ ਦੇ ਹੱਥ ਪੈਰ ਤੋੜ ਦਿੰਦੇ ਆ, ਕਿਸੇ 10 ਮਿੰਟ ਚਾਂਪ ਲੇਟ ਹੋ ਜੇ, ਉਹਦੀ ਦੁਕਾਨ ਭੰਨ ਦਿੰਦੇ ਆ, ਉਹਨਾਂ ਉੱਤੇ ਕਿਰਪਾਨਾਂ ਨਾਲ ਹਮਲਾ ਕਰ ਦਿੰਦੇ ਆ। ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਯਾਦ ਆ, ਕਸ਼ਮੀਰ ਦੇ ਵਿੱਚ ਪੱਥਰ ਮਾਰਨ ਲਈ ਪੈਸੇ ਦਿੱਤੇ ਜਾਂਦੇ ਸੀਗੇ ਨਾ ਨੌਜਵਾਨਾਂ ਨੂੰ, ਇਸੀ ਤਰ੍ਹਾਂ ਪੰਜਾਬ ਦੇ ਵਿੱਚ ਇਹਨਾਂ ਨੂੰ ਗੁੰਡਾਗਰਦੀ ਕਰਨ ਦੇ, ਗੁੰਡਾਗਰਦੀ ਫੈਲਾਉਣ ਦੇ, ਦਹਿਸ਼ਤ ਫੈਲਾਉਣ ਦੇ ਇਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਚਾਰ ਚਿੱਲੜ ਦਿੱਤੇ ਜਾਂਦੇ ਆ। ਸਿਰਫ ਉਹ ਚਾਰ ਚਿੱਲੜਾਂ ਕਰਕੇ ਇਹ ਲੋਕ ਆਏ ਦਿਨ ਪੰਜਾਬ ਦੇ ਵਿੱਚ ਕੋਈ ਨਾ ਕੋਈ ਦੰਗਾ ਕਰਦੇ ਆ, ਕਿਰਪਾਨਾਂ ਕੱਢਦੇ ਆ, ਅੱਗੋਂ ਲੋਕਾਂ ਨੂੰ ਵੱਢਦੇ ਆ, ਸਿਰਫ ਇਸੇ ਕਰਕੇ। ਸਰਕਾਰ ਨੂੰ ਚਾਹੀਦਾ ਛੱਡੋ, ਇਹਨਾਂ ਤੇ ਪਰਚਾ ਦਰਜ ਕਰੋ। ਇਹਨਾਂ ਨੂੰ ਕੀ ਜੇਲ੍ਹ ਭੇਜਣਾ, ਕਿਉਂ ਸਰਕਾਰੀ ਰੋਟੀ ਖਵਾਈ? ਇਹਨਾਂ ਨੂੰ ਛੱਡ ਦਿਓ, ਕਾਲੇ ਪਾਣੀ ਦੀ ਸਜ਼ਾ ਦੇ ਦਿਓ ਜਾਂ ਲਟਕਾ ਦਿਓ ਇਹਨਾਂ ਨੂੰ ਫਾਂਸੀ ਤੇ। ਇਹੋ ਜਿਹੇ ਗੰਦ ਨੂੰ ਰੱਖ ਕੇ ਕੀ ਕਰਨਾ ਹੈ?
ਪ੍ਰਸ਼ਾਸਨ ਨੂੰ ਚਾਹੀਦਾ ਇਹ ਜੋ ਲੋਕ ਵੀ ਵੀਡੀਓ ਪਾ ਰਹੇ ਨੇ, ਕੋਈ ਵੀ ਕੁੜੀ ਨੂੰ ਧਮਕੀ ਦੇ ਰਹੇ ਨੇ ਮਾਰਨ ਦੀ, ਕੁਝ ਵੀ ਕਰ ਰਹੇ ਨੇ, ਕਿਉਂਕਿ ਦਿਮਾਗ ਇਹਨਾਂ ਦੇ ਆਪਣੇ ਖਰਾਬ ਹੈ, ਗਲਤ ਸੋਚ ਇਹਨਾਂ ਦੀ ਆਪਣੀ ਹੈ, ਇਹ ਲੋਕ ਦੇਖਦੇ ਆ। ਤੁਸੀਂ ਦੇਸ਼ਾਂ ਵਿਦੇਸ਼ਾਂ ਚਲ ਜਾਓ, ਵਿਦੇਸ਼ ਚਲ ਜਾਓ, ਬੈਠੇ ਨਹੀਂ, ਲੇਕਿਨ ਮਾਨਸਿਕਤਾ ਸੋਚ ਆਪਣੀ ਖਰਾਬ ਹੈ। ਉਹ ਲੋਕ ਤਾਂ ਜਾਂਦੇ ਆ, ਬਹਿੰਦੇ ਆ, ਆਪਾਂ ਕਹਿੰਦੇ ਆ ਉਹ ਬਾਹਰ ਕੁੜੀ ਇੱਦਾਂ ਉੱਦਾਂ, ਉਹ ਬੈਠੇ ਆ, ਆਪਣੇ ਸਰੀਰ ਨੂੰ ਧੁੱਪ ਦਵਾਉਂਦੇ ਆ, ਪਰ ਤੁਹਾਡੀ ਮਾਨਸਿਕਤਾ ਖਰਾਬ ਹੈ, ਤੁਹਾਡੇ ਲੋਕਾਂ ਦੀ ਸੋਚ ਗਲਤ ਹੈ। ਮਹਿਰੋਂ ਨੂੰ ਕੋਈ ਅਧਿਕਾਰ ਨਹੀਂ ਸੀਗਾ। ਤੂੰ ਆਪ ਹੀ ਪਰਚਾ ਦਰਜ ਕਰਦਾ ਬੁਲਾ ਕੇ, ਆਪ ਹੀ ਤੂੰ ਉਹਨੂੰ ਸਜ਼ਾ ਵੀ ਦੇ ਦਿੰਦਾ। ਇਹ ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ, ਮੇਰੀ ਮਾਣਯੋਗ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਸ ਨੂੰ ਜੇਲ੍ਹ ਰੱਖਣ ਦਾ ਕੋਈ ਫਾਇਦਾ ਨਹੀਂ। ਇਸ ਨੂੰ ਕਾਲੇ ਪਾਣੀ ਦੀ ਸਜ਼ਾ ਦੇ ਦਿਓ ਜਾਂ ਇਹਨੂੰ ਫਾਂਸੀ ਤੇ ਲਟਕਾ ਦਿਓ। ਇਹਨਾਂ ਨੂੰ ਸਰਕਾਰੀ ਰੋਟੀਆਂ ਨਾ ਖਵਾਈਆਂ ਜਾਣ। ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਕਰੋ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਹਾਲਾਤ ਐਸੇ ਕਰੋ ਕਿ ਗੁੰਡਾਗਰਦੀ ਤਾਂ ਬੜੀ ਦੂਰ ਦੀ ਗੱਲ ਹੈ, ਇਹ ਕਿਸੇ ਨੂੰ ਗਾਲ ਕੱਢਣ ਵੇਲੇ ਵੀ ਸੋਚਣ। ਇਹੀ ਬੇਨਤੀ ਹੈ ਡੀਜੀਪੀ ਸਾਹਿਬ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਿ ਪੰਜਾਬ ਦੇ ਵਿੱਚ ਜੋ ਆਏ ਦਿਨ ਇਹ ਲੋਕ ਗੁੰਡਾਗਰਦੀ ਫੈਲਾ ਰਹੇ ਆ, ਇਹਨਾਂ ਵੱਲ ਧਿਆਨ ਦਿਓ ਤੇ ਇਹਨਾਂ ਨੂੰ ਨੱਥ ਪਾਓ। ਜੈ ਸ਼੍ਰੀ ਰਾਮ, ਜੈ ਮਾਂ ਕਾਲੀ।